ਇਸ ਸਮੇਂ Lehragaga ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ College ਨੂੰ, ਜਿਸ ਨੂੰ ਕਿ ਕੈਬਨਿਟ ਵੱਲੋਂ ਪ੍ਰਸਤਾਵ ਪਾਸ ਕਰਕੇ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਕੀਤਾ ਗਿਆ ਹੈਗਾ, ਤਾਂ ਉਸ ਦੇ ਧੰਨਵਾਦੀ ਦੌਰੇ ਦੇ ਤੌਰ ਦੇ ਉੱਪਰ ਇਸ ਸਮੇਂ Lehragaga ਦੇ ਵਿੱਚ ਕੈਬਨਿਟ ਮੰਤਰੀ Barinder Goyal ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇਗੇ। ਸਰ, ਕਿਵੇਂ ਦੇਖਦੇ ਹੋਗੇ ਕਿ ਜਿਹੜਾ ਲੰਮੇ ਸਮੇਂ ਤੋਂ ਬੰਦ ਪਿਆ ਕਾਲਜ ਸੀਗਾ, ਜਿਹੜੇ ਟੀਚਰ ਆਪਣੀਆਂ ਤਨਖਾਹਾਂ ਨੂੰ ਲੈ ਕੇ ਧਰਨਾ ਲਾ ਕੇ ਬੈਠੇ ਸੀ, ਤਾਂ ਹੁਣ ਪ੍ਰਸਤਾਵ ਪਾਸ ਹੋਇਆ, ਕੀ ਲੱਗਦਾ ਹੈਗਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਬਣ ਕੇ ਤਿਆਰ ਹੋਊਗਾ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਰੇ ਉਹਨਾਂ ਮੁਲਾਜ਼ਮਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਔਰ ਦੂਸਰਾ ਮੈਂ ਸਮਝਦਾ ਹਲਕੇ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਕਿ ਬਹੁਤ ਬਹੁਤ ਲੰਬੇ ਸਮੇਂ ਤੋਂ ਜਿਹੜੇ ਪੁਰਾਣੀਆਂ ਸਰਕਾਰਾਂ ਦੀ ਬਦੌਲਤ ਇਹ ਕਾਲਜ ਬੰਦ ਹੋ ਗਿਆ ਸੀਗਾ, ਅੱਜ ਉਹ ਕਾਲਜ ਜਿਹੜਾ ਮੈਡੀਕਲ ਕਾਲਜ ਤਬਦੀਲ ਹੋਇਆਗਾ, ਹਸਪੀਟਲ ਤਬਦੀਲ ਹੋਇਆਗਾ। ਤੇ ਮੈਂ ਸਮਝਦਾ ਸਾਡੇ ਘੱਟੋ ਘੱਟ 70 ਤੋਂ ਲੈ ਕੇ 80 ਕਿਲੋਮੀਟਰ ਦੇ ਦੌਰਾਨ, 70 ਤੋਂ 80 ਕਿਲੋਮੀਟਰ ਦੇ ਵਿੱਚ ਜਿਹੜੀ ਆ ਉਹਦੇ ਅੰਦਰ ਇੱਕ ਮੈਡੀਕਲ ਸਹੂਲਤਾਂ ਮਿਲਣਗੀਆਂ ਔਰ ਹਲਕੇ ਦਾ ਜਿਹੜਾ ਵੱਡੇ ਪੱਧਰ ਤੇ ਵਿਕਾਸ ਹੋਊਗਾ।
ਬਿਲਕੁਲ, ਇਹ ਸਨ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਜਿਹੜਾ ਇਹ ਕਾਲਜ ਹੈ, ਕਾਲਜ ਦੇ ਵਿੱਚ ਇਸ ਸਮੇਂ ਲੋਕਾਂ ਨੇ ਵੱਡੇ ਪੱਧਰ ਤੇ ਜਿਹੜਾ ਧੰਨਵਾਦ ਕੀਤਾ ਹੈਗਾ। ਇੱਕ ਜਿਹੜਾ ਇਹ ਰੈਲੀ ਹੈ ਇਸੇ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਹ ਕਾਲਜ ਲੰਮੇ ਸਮੇਂ ਤੋਂ ਜਿਹੜਾ ਟੈਕਨੀਕਲ ਕਾਲਜ ਸੀਗਾ ਬੰਦ ਪਿਆ ਸੀਗਾ, ਇਸ ਨੂੰ ਹੁਣ ਜਿਹੜਾ ਮੈਡੀਕਲ ਕਾਲਜ ਦੇ ਤੌਰ ਦੇ ਉੱਪਰ ਜਿਹੜਾ ਸ਼ੁਰੂ ਕੀਤਾ ਜਾਵੇਗਾ। NGO ਦੇ ਨਾਲ, ਇੱਕ ਤੇ ਨਿੱਜੀ ਜਿਹੜਾ ਸੰਸਥਾ ਦੇ ਨਾਲ ਜਿਹੜਾ ਇੱਕ ਟਾਈ ਅਪ ਕਰਕੇ ਪ੍ਰਾਈਵੇਟ ਪਬਲਿਕ ਦੇ ਤੌਰ ਤੇ ਜਿਹੜਾ ਇਹਨੂੰ ਕਾਲਜ ਨੂੰ ਚਲਾਇਆ ਜਾਵੇਗਾ। ਤੇ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਅੱਜ Lehragaga ਦੇ ਵਿੱਚ ਲੋਕ ਇਕੱਠੇ ਹੋਏ ਨੇਗੇ, ਲੋਕ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਵੱਡੀ ਜਿਹੜੀ ਸੌਗਾਤ ਹੈਗੀ ਇਸ ਸਮੇਂ Lehragaga ਨੂੰ ਜਿਹੜਾ punjab ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ। ਇਸ ਸਮੇਂ Lehragaga ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ College ਨੂੰ, ਜਿਸ ਨੂੰ ਕਿ ਕੈਬਨਿਟ ਵੱਲੋਂ ਪ੍ਰਸਤਾਵ ਪਾਸ ਕਰਕੇ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਕੀਤਾ ਗਿਆ ਹੈਗਾ, ਤਾਂ ਉਸ ਦੇ ਧੰਨਵਾਦੀ ਦੌਰੇ ਦੇ ਤੌਰ ਦੇ ਉੱਪਰ ਇਸ ਸਮੇਂ Lehragaga ਦੇ ਵਿੱਚ ਕੈਬਨਿਟ ਮੰਤਰੀ Barinder Goyal ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇਗੇ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜਾ ਲੰਮੇ ਸਮੇਂ ਤੋਂ ਬੰਦ ਪਿਆ ਕਾਲਜ ਸੀਗਾ, ਜਿਹੜੇ ਟੀਚਰ ਆਪਣੀਆਂ ਤਨਖਾਹਾਂ ਨੂੰ ਲੈ ਕੇ ਧਰਨਾ ਲਾ ਕੇ ਬੈਠੇ ਸੀ, ਤਾਂ ਹੁਣ ਪ੍ਰਸਤਾਵ ਪਾਸ ਹੋਇਆ, ਕੀ ਲੱਗਦਾ ਹੈਗਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਬਣ ਕੇ ਤਿਆਰ ਹੋਊਗਾ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਰੇ ਉਹਨਾਂ ਮੁਲਾਜ਼ਮਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਔਰ ਦੂਸਰਾ ਮੈਂ ਸਮਝਦਾ ਹਲਕੇ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਕਿ ਬਹੁਤ ਬਹੁਤ ਲੰਬੇ ਸਮੇਂ ਤੋਂ ਜਿਹੜੇ ਪੁਰਾਣੀਆਂ ਸਰਕਾਰਾਂ ਦੀ ਬਦੌਲਤ ਇਹ ਕਾਲਜ ਬੰਦ ਹੋ ਗਿਆ ਸੀਗਾ, ਅੱਜ ਉਹ ਕਾਲਜ ਜਿਹੜਾ ਮੈਡੀਕਲ ਕਾਲਜ ਤਬਦੀਲ ਹੋਇਆਗਾ, ਹਸਪੀਟਲ ਤਬਦੀਲ ਹੋਇਆਗਾ। ਤੇ ਮੈਂ ਸਮਝਦਾ ਸਾਡੇ ਘੱਟੋ ਘੱਟ 70 ਤੋਂ ਲੈ ਕੇ 80 ਕਿਲੋਮੀਟਰ ਦੇ ਦੌਰਾਨ, 70 ਤੋਂ 80 ਕਿਲੋਮੀਟਰ ਦੇ ਵਿੱਚ ਜਿਹੜੀ ਆ ਉਹਦੇ ਅੰਦਰ ਇੱਕ ਮੈਡੀਕਲ ਸਹੂਲਤਾਂ ਮਿਲਣਗੀਆਂ ਔਰ ਹਲਕੇ ਦਾ ਜਿਹੜਾ ਵੱਡੇ ਪੱਧਰ ਤੇ ਵਿਕਾਸ ਹੋਊਗਾ।
ਬਿਲਕੁਲ, ਇਹ ਸਰ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਜਿਹੜਾ ਇਹ ਕਾਲਜ ਹੈ, ਕਾਲਜ ਦੇ ਵਿੱਚ ਇਸ ਸਮੇਂ ਲੋਕਾਂ ਨੇ ਵੱਡੇ ਪੱਧਰ ਤੇ ਜਿਹੜਾ ਧੰਨਵਾਦ ਕੀਤਾ ਹੈਗਾ। ਇੱਕ ਜਿਹੜਾ ਇਹ ਰੈਲੀ ਹੈ ਇਸੇ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਹ ਕਾਲਜ ਲੰਮੇ ਸਮੇਂ ਤੋਂ ਜਿਹੜਾ ਟੈਕਨੀਕਲ ਕਾਲਜ ਸੀਗਾ, ਬੰਦ ਪਿਆ ਸੀਗਾ, ਇਸ ਨੂੰ ਹੁਣ ਜਿਹੜਾ ਮੈਡੀਕਲ ਕਾਲਜ ਦੇ ਤੌਰ ਦੇ ਉੱਪਰ ਜਿਹੜਾ ਸ਼ੁਰੂ ਕੀਤਾ ਜਾਵੇਗਾ। NGO ਦੇ ਨਾਲ, ਇੱਕ ਤੇ ਨਿੱਜੀ ਜਿਹੜਾ ਸੰਸਥਾ ਦੇ ਨਾਲ ਜਿਹੜਾ ਕਿ ਟਾਈ ਅਪ ਕਰਕੇ ਪ੍ਰਾਈਵੇਟ ਪਬਲਿਕ ਦੇ ਤੌਰ ਤੇ ਜਿਹੜਾ ਇਹਨੂੰ ਕਾਲਜ ਨੂੰ ਚਲਾਇਆ ਜਾਵੇਗਾ। ਤੇ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਅੱਜ Lehragaga ਦੇ ਵਿੱਚ ਲੋਕ ਇਕੱਠੇ ਹੋਏ ਨੇਗੇ, ਲੋਕ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਵੱਡੀ ਜਿਹੜੀ ਸੌਗਾਤ ਹੈਗੀ ਇਸ ਸਮੇਂ Lehragaga ਨੂੰ ਜਿਹੜਾ punjab ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ। DainikSavera TV ਤੋਂ ਕੁਲਵੀਰ ਸਿੰਘ ਸੰਗਰੂਰ। ਇਸ ਸਮੇਂ Lehragaga ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ College ਨੂੰ, ਜਿਸ ਨੂੰ ਕਿ ਕੈਬਨਿਟ ਵੱਲੋਂ ਪ੍ਰਸਤਾਵ ਪਾਸ ਕਰਕੇ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਕੀਤਾ ਗਿਆ ਹੈਗਾ, ਤਾਂ ਉਸ ਦੇ ਧੰਨਵਾਦੀ ਦੌਰੇ ਦੇ ਤੌਰ ਦੇ ਉੱਪਰ ਇਸ ਸਮੇਂ Lehragaga ਦੇ ਵਿੱਚ ਕੈਬਨਿਟ ਮੰਤਰੀ Barinder Goyal ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇਗੇ। ਸਰ, ਕਿਵੇਂ ਦੇਖਦੇ ਹੋ ਕਿ ਜਿਹੜਾ ਲੰਮੇ ਸਮੇਂ ਤੋਂ ਬੰਦ ਪਿਆ ਕਾਲਜ ਸੀਗਾ, ਜਿਹੜੇ ਟੀਚਰ ਆਪਣੀਆਂ ਤਨਖਾਹਾਂ ਨੂੰ ਲੈ ਕੇ ਧਰਨਾ ਲਾ ਕੇ ਬੈਠੇ ਸੀ, ਤਾਂ ਹੁਣ ਪ੍ਰਸਤਾਵ ਪਾਸ ਹੋਇਆ, ਕੀ ਲੱਗਦਾ ਹੈਗਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਬਣ ਕੇ ਤਿਆਰ ਹੋਊਗਾ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਰੇ ਉਹਨਾਂ ਮੁਲਾਜ਼ਮਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਔਰ ਦੂਸਰਾ ਮੈਂ ਸਮਝਦਾ ਹਲਕੇ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਕਿ ਬਹੁਤ ਬਹੁਤ ਲੰਬੇ ਸਮੇਂ ਤੋਂ ਜਿਹੜੇ ਪੁਰਾਣੀਆਂ ਸਰਕਾਰਾਂ ਦੀ ਬਦੌਲਤ ਇਹ ਕਾਲਜ ਬੰਦ ਹੋ ਗਿਆ ਸੀਗਾ, ਅੱਜ ਉਹ ਕਾਲਜ ਜਿਹੜਾ ਮੈਡੀਕਲ ਕਾਲਜ ਤਬਦੀਲ ਹੋਇਆਗਾ, ਹਸਪੀਟਲ ਤਬਦੀਲ ਹੋਇਆਗਾ। ਤੇ ਮੈਂ ਸਮਝਦਾ ਸਾਡੇ ਘੱਟੋ ਘੱਟ 70 ਤੋਂ ਲੈ ਕੇ 80 ਕਿਲੋਮੀਟਰ ਦੇ ਦੌਰਾਨ, 70 ਤੋਂ 80 ਕਿਲੋਮੀਟਰ ਦੇ ਵਿੱਚ ਜਿਹੜੀ ਆ ਉਹਦੇ ਅੰਦਰ ਇੱਕ ਮੈਡੀਕਲ ਸਹੂਲਤਾਂ ਮਿਲਣਗੀਆਂ ਔਰ ਹਲਕੇ ਦਾ ਜਿਹੜਾ ਵੱਡੇ ਪੱਧਰ ਤੇ ਵਿਕਾਸ ਹੋਊਗਾ।
ਬਿਲਕੁਲ, ਇਹ ਸਨ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਜਿਹੜਾ ਇਹ ਕਾਲਜ ਹੈ, ਕਾਲਜ ਦੇ ਵਿੱਚ ਇਸ ਸਮੇਂ ਲੋਕਾਂ ਨੇ ਵੱਡੇ ਪੱਧਰ ਤੇ ਜਿਹੜਾ ਧੰਨਵਾਦ ਕੀਤਾ ਹੈਗਾ। ਕਿ ਜਿਹੜਾ ਇਹ ਰੈਲੀ ਹੈ, ਇਸੇ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਹ ਕਾਲਜ ਲੰਮੇ ਸਮੇਂ ਤੋਂ ਜਿਹੜਾ ਟੈਕਨੀਕਲ ਕਾਲਜ ਸੀਗਾ, ਬੰਦ ਪਿਆ ਸੀਗਾ। ਇਸ ਨੂੰ ਹੁਣ ਜਿਹੜਾ ਮੈਡੀਕਲ ਕਾਲਜ ਦੇ ਤੌਰ ਦੇ ਉੱਪਰ ਜਿਹੜਾ ਸ਼ੁਰੂ ਕੀਤਾ ਜਾਵੇਗਾ। NGO ਦੇ ਨਾਲ, ਇੱਕ ਤੇ ਨਿੱਜੀ ਜਿਹੜਾ ਸੰਸਥਾ ਦੇ ਨਾਲ ਜਿਹੜਾ ਇੱਕ ਟਾਈ ਅਪ ਕਰਕੇ ਪ੍ਰਾਈਵੇਟ ਪਬਲਿਕ ਦੇ ਤੌਰ ਤੇ ਜਿਹੜਾ ਇਹਨੂੰ ਕਾਲਜ ਨੂੰ ਚਲਾਇਆ ਜਾਵੇਗਾ। ਤੇ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਅੱਜ Lehragaga ਦੇ ਵਿੱਚ ਲੋਕ ਇਕੱਠੇ ਹੋਏ ਨੇਗੇ, ਲੋਕ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਵੱਡੀ ਜਿਹੜੀ ਸੌਗਾਤ ਹੈਗੀ ਇਸ ਸਮੇਂ Lehragaga ਨੂੰ ਜਿਹੜਾ punjab ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ। ਇਸ ਸਮੇਂ Lehragaga ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ College ਨੂੰ, ਜਿਸ ਨੂੰ ਕਿ ਕੈਬਨਿਟ ਵੱਲੋਂ ਪ੍ਰਸਤਾਵ ਪਾਸ ਕਰਕੇ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਕੀਤਾ ਗਿਆ ਹੈਗਾ, ਤਾਂ ਉਸ ਦੇ ਧੰਨਵਾਦੀ ਦੌਰੇ ਦੇ ਤੌਰ ਦੇ ਉੱਪਰ ਇਸ ਸਮੇਂ Lehragaga ਦੇ ਵਿੱਚ ਕੈਬਨਿਟ ਮੰਤਰੀ Barinder Goyal ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇਗੇ। ਸਰ, ਕਿਵੇਂ ਦੇਖਦੇ ਹੋਗੇ ਕਿ ਜਿਹੜਾ ਲੰਮੇ ਸਮੇਂ ਤੋਂ ਬੰਦ ਪਿਆ ਕਾਲਜ ਸੀਗਾ, ਜਿਹੜੇ ਟੀਚਰ ਆਪਣੀਆਂ ਤਨਖਾਹਾਂ ਨੂੰ ਲੈ ਕੇ ਧਰਨਾ ਲਾ ਕੇ ਬੈਠੇ ਸੀ, ਤਾਂ ਹੁਣ ਪ੍ਰਸਤਾਵ ਪਾਸ ਹੋਇਆ, ਕੀ ਲੱਗਦਾ ਹੈਗਾ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਮੈਡੀਕਲ ਕਾਲਜ ਬਣ ਕੇ ਤਿਆਰ ਹੋਊਗਾ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਰੇ ਉਹਨਾਂ ਮੁਲਾਜ਼ਮਾਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਔਰ ਦੂਸਰਾ ਮੈਂ ਸਮਝਦਾ ਹਲਕੇ ਦੇ ਸਾਰੇ ਲੋਕਾਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਕਿ ਬਹੁਤ ਬਹੁਤ ਲੰਬੇ ਸਮੇਂ ਤੋਂ ਜਿਹੜੇ ਪੁਰਾਣੀਆਂ ਸਰਕਾਰਾਂ ਦੀ ਬਦੌਲਤ ਇਹ ਕਾਲਜ ਬੰਦ ਹੋ ਗਿਆ ਸੀਗਾ, ਅੱਜ ਉਹ ਕਾਲਜ ਜਿਹੜਾ ਮੈਡੀਕਲ ਕਾਲਜ ਤਬਦੀਲ ਹੋਇਆਗਾ, ਹਸਪੀਟਲ ਤਬਦੀਲ ਹੋਇਆਗਾ। ਤੇ ਮੈਂ ਸਮਝਦਾ ਸਾਡੇ ਘੱਟੋ ਘੱਟ 70 ਤੋਂ ਲੈ ਕੇ 80 ਕਿਲੋਮੀਟਰ ਦੇ ਦੌਰਾਨ, 70 ਤੋਂ 80 ਕਿਲੋਮੀਟਰ ਦੇ ਵਿੱਚ ਜਿਹੜੀ ਆ ਉਹਦੇ ਅੰਦਰ ਇੱਕ ਮੈਡੀਕਲ ਸਹੂਲਤਾਂ ਮਿਲਣਗੀਆਂ ਔਰ ਹਲਕੇ ਦਾ ਜਿਹੜਾ ਵੱਡੇ ਪੱਧਰ ਤੇ ਵਿਕਾਸ ਹੋਊਗਾ।
ਬਿਲਕੁਲ, ਇਹ ਸਨ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਜਿਹੜਾ ਇਹ ਕਾਲਜ ਹੈ, ਕਾਲਜ ਦੇ ਵਿੱਚ ਇਸ ਸਮੇਂ ਲੋਕਾਂ ਨੇ ਵੱਡੇ ਪੱਧਰ ਤੇ ਜਿਹੜਾ ਧੰਨਵਾਦ ਕੀਤਾ ਹੈਗਾ। ਕਿ ਜਿਹੜਾ ਇਹ ਰੈਲੀ ਹੈ, ਇਸੇ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਇਹ ਕਾਲਜ ਲੰਮੇ ਸਮੇਂ ਤੋਂ ਜਿਹੜਾ ਟੈਕਨੀਕਲ ਕਾਲਜ ਸੀਗਾ, ਬੰਦ ਪਿਆ ਸੀਗਾ। ਇਸ ਨੂੰ ਹੁਣ ਜਿਹੜਾ ਮੈਡੀਕਲ ਕਾਲਜ ਦੇ ਤੌਰ ਦੇ ਉੱਪਰ ਜਿਹੜਾ ਸ਼ੁਰੂ ਕੀਤਾ ਜਾਵੇਗਾ। NGO ਦੇ ਨਾਲ, ਇੱਕ ਤੇ ਨਿੱਜੀ ਜਿਹੜਾ ਸੰਸਥਾ ਦੇ ਨਾਲ ਜਿਹੜਾ ਇੱਕ ਟਾਈ ਅਪ ਕਰਕੇ ਪ੍ਰਾਈਵੇਟ ਪਬਲਿਕ ਦੇ ਤੌਰ ਤੇ ਜਿਹੜਾ ਇਹਨੂੰ ਕਾਲਜ ਨੂੰ ਚਲਾਇਆ ਜਾਵੇਗਾ। ਤੇ ਇਸ ਨੂੰ ਲੈ ਕੇ ਵੱਡੇ ਪੱਧਰ ਤੇ ਅੱਜ Lehragaga ਦੇ ਵਿੱਚ ਲੋਕ ਇਕੱਠੇ ਹੋਏ ਨੇਗੇ, ਲੋਕ ਖੁਸ਼ੀਆਂ ਮਨਾ ਰਹੇ ਨੇ, ਕਿਉਂਕਿ ਵੱਡੀ ਜਿਹੜੀ ਸੌਗਾਤ ਹੈਗੀ ਇਸ ਸਮੇਂ Lehragaga ਨੂੰ ਜਿਹੜਾ punjab ਸਰਕਾਰ ਦੇ ਵੱਲੋਂ ਦਿੱਤੀ ਗਈ ਹੈਗੀ। DainikSavera TV ਤੋਂ ਕੁਲਵੀਰ ਸਿੰਘ, ਸੰਗਰੂਰ।